ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਛੇਵੀਂ, ਇਤਿਹਾਸਿਕ ਗੁਰਦੁਆਰਾ ਅਟਾਰੀ ਸਾਹਿਬ, ਜੋ ਕਿ ਸੁਲਤਾਨ ਵਿੰਡ ਪਿੰਡ ਵਿੱਚ ਹੈ। ਵਾਹਿਗੁਰੂ ਜੀ, ਅੱਜ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਜੀ, ਇੱਥੇ ਆਏ ਹਾਂ ਜੀ ਮੱਥਾ ਟੇਕਣ ਪਰਿਵਾਰ ਦੇ ਨਾਲ।
ਜੀਵਨ ਮਿਲੇ ਬਿਨਸੇ ਸਗਲ ਕਲੇਸ਼। ਆਪ ਭਜੋ ਗੋਬਿੰਦ ਭਜੋ, ਭਾਉ ਭਗਤ ਪਰਵੇਸ਼। ਲਾਗ ਮਿਲੇ ਟੋਟਾ ਹੀਰੇ, ਹਰ ਦਰਗਹਿ ਪਤਵੰਤ। ਰਾਮ ਨਾਮ ਤਨ ਸੰਚਵੈ, ਸਾਚ ਸਾ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸੇ ਚੀਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਵਸੇ ਚੀਤ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਬਾਬਾ ਜੀ ਦੇ ਵੇਲੇ ਦਾ ਸੋਲਾਂ ਸੌ ਇਕਆਸੀ ਦਾ, ਸੋਲਾਂ ਸੌ ਇਕਾਹਠ ਈਸਵੀ ਦਾ ਇਹ ਉਹ ਰੁੱਖ ਹੈ ਜੀ, ਅੱਜ ਵੀ ਹਰਿਆ ਭਰਿਆ ਹੈਗਾ ਵਾਹਿਗੁਰੂ। ਆ ਦੇਖੋ ਜੀ। ਇਹ ਅਟਾਰੀ ਸਾਹਿਬ ਗੁਰਦੁਆਰੇ ਦਾ ਇਤਿਹਾਸ ਹੈ ਵਾਹਿਗੁਰੂ ਜੀ। ਗੁਰਦੁਆਰਾ ਦੁੱਖ ਨਿਵਾਰਨ ਝੂਲਨੇ ਮਹਿਲ, ਸੇਵਾ ਬਾਬਾ ਖੜਕ ਸਿੰਘ ਜੀ। ਵਾਹਿਗੁਰੂ ਜੀ, ਝੂਲਨੇ ਮਹਿਲ ਗੁਰਦੁਆਰਾ ਸਾਹਿਬ ਆਏ ਹਾਂ ਜੀ, ਬਹੁਤ ਇਤਿਹਾਸਿਕ ਗੁਰਦੁਆਰਾ ਜੀ ਹੈ। ਆਪਣੇ ਪਰਿਵਾਰ ਦੇ ਨਾਲ ਦਰਸ਼ਨ ਕਰੋ ਵਾਹਿਗੁਰੂ ਜੀ ਝੂਲਨੇ ਮਹਿਲ ਗੁਰਦੁਆਰਾ ਸਾਹਿਬ ਦੇ। ਦਰਸ਼ਨ ਕਰੋ ਜੀ।
ਬਾਬਾ ਜੀ ਇਤਿਹਾਸ ਸੁਣਾਉਣ ਲੱਗਿਆ ਜੀ ਗੁਰਦੁਆਰਾ ਸਾਹਿਬ ਦਾ, ਝੂਲੇ ਮਹਿਲ ਦਾ।
ਬਜੋ ਬਜੋ ਆਣ ਕੇ ਮੱਥਾ ਟੇਕ ਕੇ ਬਜੋ ਵੀ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਇਸ ਸਥਾਨ ਤੇ ਰਹੇ। ਉਹ ਟਾਈਮ ਤੇ ਰਹੇ ਜਦੋਂ ਤਰਨਤਾਰਨ ਸਾਹਿਬ ਕਾਰ ਸੇਵਾ ਕਰਾਇਆ ਕਰਦੇ ਸੀ ਦਰਬਾਰ ਸਾਹਿਬ ਦੀ ਸਰੋਵਰ ਦੀ। ਗੁਰੂ ਅਰਜਨ ਦੇਵ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਛੋਟੀ ਵਸਤੂ ਵਿੱਚ ਬਾਬੇ ਬੁੱਢੇ ਪਾਸ ਪੜ੍ਹਿਆ ਕਰਦੇ ਸੀ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ ਆ, ਬਾਬਾ ਜੀ ਪੰਜ ਸਾਲ ਹੋ ਗਏ ਪਿਤਾ ਨੂੰ ਮਿਲਿਆ ਨੂੰ, ਪਿਤਾ ਦੇ ਦਰਸ਼ਨਾਂ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ ਜੇ ਐ ਟਾਈਮ ਚੱਲੀਏ ਦੁਪਹਿਰ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ, ਕਾਰ ਸੇਵਾ ਕਰਾਉਂਦੇ ਦਰਬਾਰ ਸਾਹਿਬ ਦੀ ਸਰੋਵਰ ਦੀ। ਜੇ ਅੰਮ੍ਰਿਤ ਵੇਲੇ ਚੱਲੀਏ ਪਿੰਡ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਇਸ ਸਥਾਨ ਤੇ ਲੈ ਕੇ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਡਏ ਆ, ਸੰਗਤਾਂ ਬੈਠੀਆਂ ਸੁਣਦੀਆਂ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ। ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ ਤੇਰਾਂ ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਥੰਮ ਤਿਆਰ ਕਰਾਏ। ਉਹਨਾਂ ਆਖਿਆ, ਪੁੱਤਰਾ ਜੀ ਤਰ੍ਹਾਂ ਤੇਰੇ ਮਿਲਿਆ ਸਾਡੇ ਸੀਨੇ ਠੰਡ ਪਈ ਆ। ਇਸ ਸਥਾਨ ਤੇ ਗੁਰੂ ਇਸ ਸਥਾਨ ਤੇ ਸਥਾਨ ਤੇ ਜਿਹੜੀ ਸੰਗਤ ਆਊਗੀ, ਦੁਨੀਆ ਦੇ ਦੁੱਖ ਕੱਟੇ ਜਾਣਗੇ, ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ, ਵਿਛੜਿਆਂ ਦੇ ਮਿਲਾਪ ਹੋਣਗੇ। ਇਹ ਗੁਰਦੁਆਰੇ ਦਾ ਨਾਮ ਦੁੱਖ ਨਿਵਾਰਨ ਝੂਲਣੇ ਮਹਿਲ। ਅੰਮ੍ਰਿਤਸਰ ਸਾਹਿਬ ਤੋਂ ਆਣ ਕੇ ਦੋ ਕੋਹੜੇ ਬੈਠੇ ਮਹਾਰਾਜ ਜੀ ਦੀ ਝੋਲੀ 'ਚ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ, ਸਾਡਾ ਕੋਹੜ ਦੂਰ ਕਰੋ, ਅਸੀਂ ਬੜੇ ਪਛੜੇ ਹਾਂ, ਸਰੋਵਰ ਨੂੰ ਕੱਚੀ ਢਾਬ ਸੀ। ਗੁਰੂ ਅਰਜਨ ਦੇਵ ਜੀ ਕੋਹੜੇ ਨੂੰ ਕਹਿੰਦੇ ਪੰਜ ਐਤਵਾਰ ਇਹ ਸਰੋਵਰ ਇਸ਼ਨਾਨ ਕਰੋ, ਪੰਜ ਐਤਵਾਰ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਕੋਹੜੇ ਰਾਜੀ ਕੀਤੇ। ਇੱਕ ਮਾਤਾ ਬੈਠੀ ਸੰਗਤ ਵਿੱਚ, ਜਿਹਨੂੰ ਉਹਨੇ ਉੱਠ ਕੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਕੋਹੜਿਆਂ ਦਾ ਕੋਹੜ ਦੂਰ ਕਰਦੇ ਜੋ, ਮੈਨੂੰ ਪੁੱਤਰ ਦੀ ਦਾਤ ਨਹੀਂ ਦੇ ਸਕਦੇ। ਗੁਰੂ ਅਰਜਨ ਦੇਵ ਨੇ ਮਾਈਆਂ ਵਾਸਤੇ ਅੱਠ ਨੁਕਰਾ ਸਰੋਵਰ ਤਿਆਰ ਕੀਤਾ, ਜਲ ਛੱਡਿਆ, ਮਾਤਾ ਨੇ ਭਜਨ ਕੀਤੇ। ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕਰੋ, ਜੋਤਾਂ 'ਚ ਘਿਓ ਪਾਓ, ਫਲਾਂ ਦਾ ਪ੍ਰਸ਼ਾਦ ਲਓ। ਮਾਤਾ ਨੇ ਗੁਰਾਂ ਦਾ ਬਚਨ ਮੰਨ ਕੇ ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕੀਤੇ, ਜੋਤਾਂ 'ਚ ਘਿਓ ਪਾਇਆ, ਫਲਾਂ ਦਾ ਪ੍ਰਸ਼ਾਦ ਲਿਆਂਦਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਨੇ ਮਾਤਾ ਤੇ ਕਿਰਪਾ ਕੀਤੀ, ਸਾਲ ਪਿੱਛੋਂ ਮਾਤਾ ਨੂੰ ਪੁੱਤਰ ਦੀਆਂ ਦਾਤਾਂ ਮਿਲ ਗਈਆਂ। ਜਿਹੜੀਆਂ ਸੰਗਤਾਂ ਦੀਆਂ ਇੱਥੇ ਮਹਿਲ ਝੂਲਦੇ ਆ, ਦੁਬਾਰਾ ਝੂਲਦੀਆਂ ਵਾ। ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਹਦੇ ਹਾਥੀ ਸੁੰਦਰ ਸ਼ਿਕਾਰੀ ਮਸਤੀਆਂ ਝੂਲਦੇ ਜਾਂਦੇ ਲਾਹੌਰ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਕਥਾ ਕੀਰਤਨ ਕਰਦਾ ਆ, ਨਾਲੇ ਸੰਗਤਾਂ ਕਥਾ ਕੀਰਤਨ ਸੁਣਦੀਆਂ, ਨਾਲੇ ਹਾਥੀਆਂ ਨੂੰ ਵੇਖਦੀਆਂ। ਗੁਰੂ ਸਾਹਿਬ ਕਹਿੰਦੇ ਭਾਈ ਅਸੀਂ ਕਥਾ ਕੀਰਤਨ ਕਰਨਾ, ਤੁਹਾਡਾ ਧਿਆਨ ਕਿੱਧਰ ਚਲ ਗਿਆ? ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ, ਵੇਖੋ ਗੁਰੂ ਜੀ ਕਿੰਨੇ ਸੋਹਣੇ ਬਾਦਸ਼ਾਹ ਦੇ ਹਾਥੀ ਪੰਛੀ ਝੂਲਦੇ ਜਾਂਦੇ। ਗੁਰੂ ਸਾਹਿਬ ਕਹਿੰਦੇ ਭਾਈ ਇਹ ਤਾਂ ਸਾਹ ਲੈਣ ਵਾਲੀਆਂ ਚੀਜ਼ਾਂ, ਸਾਹ ਵਾਲੀਆਂ ਨਾ ਹੀ ਹੋਵੇ। ਇਸ ਸਥਾਨ ਤੇ ਗੁਰੂ ਸਾਹਿਬ ਦੇ ਮਹਿਲ ਰਹਿੰਦੀ ਦੁਨੀਆ ਤਾਈਂ ਝੂਲਣਗੇ। ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਉਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਇਸ ਸਥਾਨ ਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਖੜਕ ਸਿੰਘ ਜੀ ਬਾਬੇ ਬੁੱਢੇ ਸਾਹਿਬ ਵਾਲੇ, ਉਹਨਾਂ ਤੋਂ ਵਸਾਏ ਸ੍ਰੀ ਮਾਨ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪੁੱਤਰ ਬਾਬਾ ਹੀਰਾ ਸਿੰਘ ਸੇਵਾ ਕਰਾ ਰਹੇ ਝੂਲਣੇ ਮਹਿਲਾਂ ਦੀ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ ਸੇਵਾ ਵਾਲੀ ਗੋਲਕ 'ਚ ਤਿਲ ਫੁੱਲ ਪਾ ਕੇ ਮਹਿਲਾਂ ਰੋਟੇ ਲੈ ਕੇ ਲੰਗਰ ਦਾ ਜਲ ਪਾਣੀ ਛਕ ਕੇ ਜਾਣਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਦਰਸ਼ਨ ਕਰੋ ਜੀ, ਝੂਲਨੇ ਮਹਿਲ ਆਏ ਆ ਵਾਹਿਗੁਰੂ ਜੀ, ਝੂਲਨੇ ਮਹਿਲ ਸਰੋਵਰ। ਇਹ ਦੇਖੋ ਜੀ, ਦਰਸ਼ਨ ਕਰੋ ਜੀ ਸਰੋਵਰ ਸਾਹਿਬ ਦੇ ਜੀ। ਵਾਹਿਗੁਰੂ ਜੀ, ਇਹ ਅਸੀਂ ਆਏ ਆ ਜੀ ਝੂਲਨੇ ਮਹਿਲ ਗੁਰਦੁਆਰਾ ਸਾਹਿਬ। ਇਹ ਬਾਬਾ ਜੀ ਨੇ ਦੱਸਿਆ ਇਸ- ਇਹਦੇ ਬਾਰੇ। ਇਹ ਦੀਵਾਰ ਹੈਗੀ ਹੈ ਜੀ ਜਿਹਦੇ ਉੱਪਰ ਸੰਗਤ ਸੜਕ ਉੱਪਰ ਜਾ ਕੇ ਬੈਠਦੀ ਹੈ ਜੀ। ਇਹ ਦੇਖੋ ਜੀ, ਆਹ ਮੇਰਾ ਬੇਟਾ ਜਾ ਰਿਹਾ, ਬੇਟੀ ਜਾ ਰਹੀ ਹੈ ਜੀ।
ਉੱਤੇ ਬੈਠ ਕੇ ਝੂਟਾ ਲੈਣਾ।
ਜਾਣੇ ਕੋਈ ਨਹੀਂ ਆ। ਹੋਵੇ ਬੀਬੀ ਤੁਹਾਡੇ ਨਾਲੋਂ ਚੱਲੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਨਾਲ ਚੜ੍ਹ ਜਾਓ, ਚੜ੍ਹ ਜਾਓ, ਨਾਲ ਚੜ੍ਹ ਜਾਓ।
ਅੱਛਾ ਬਾਬਾ ਜੀ, ਅੱਛਾ।
ਠੀਕ ਹੈ।
ਮੈਂ ਠੀਕ।
ਤੁਸੀਂ ਨਾਲ ਚੜ੍ਹ ਜਾਓ ਤੇ ਬਾਅਦ ਚ ਦੂਜੀ ਸੰਗਤ ਆ, ਠੀਕ ਹੈ।
ਲਓ ਜੀ, ਅਗਲੇ ਬਾਅਦ ਚ ਉਹਨਾਂ ਨੂੰ।
ਆ ਕੋਈ ਨਹੀਂ, ਉਹਨਾਂ ਨੂੰ।
ਰਾਹ ਵੀ ਬਾਬੇ ਇੱਧਰੋਂ ਹੀ ਆ ਵਾਹਿਗੁਰੂ, ਥੱਲੇ ਤੋਂ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਨਾਲ ਚੜ੍ਹ।
ਠੀਕ ਹੈ, ਮੈਂ ਜਾ ਰਿਹਾ ਜੀ। ਲਓ ਜੀ, ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਮੈਂ ਅੱਜ ਪਹਿਲੀ ਵਾਰੀ ਅੱਜ ਮੈਂ ਜਾ ਰਿਹਾ ਜੀ। ਇਹ ਦੇਖੋ ਜੀ, ਝੂਲਨੇ ਮਹਿਲ ਆਏ ਹਾਂ ਆਪਾਂ। ਇਹ ਉਹ ਦੀਵਾਰ ਆ ਜੀ ਜਿੱਥੇ ਸ- ਜਿਹੜੀ ਕਹਿੰਦੇ ਆ ਜੀ ਦੀਵਾਰ ਹਿਲਦੀ ਆ ਜੀ। ਇਹ ਦੇਖੋ ਜੀ, ਇਹ ਉੱਪਰ ਚੜ੍ਹਨਾ ਪੈਂਦਾ ਸਟੈਪ ਬਾਈ ਸਟੈਪ। ਇਹ ਦੇਖੋ ਜੀ। ਸਤਿਨਾਮ ਵਾਹਿਗੁਰੂ ਬੋਲੋ ਜੀ। ਸੇਟਕ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿ ਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਬਾਬਾ ਜੀ, ਇਹ ਉਹ ਦੀਵਾਰ ਆ ਜੀ ਜਿਹੜੀ ਦੀਵਾਰ ਹਿਲਦੀ ਆ ਜੀ, ਤੇ ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਇੱਥੇ ਆਇਆ ਜੀ, ਝੂਲਨੇ ਮਹਿਲ ਗੁਰਦੁਆਰਾ, ਤੇ ਬਾਬਾ ਜੀ ਨੇ ਆਪ ਅੱਜ ਕਿਰਪਾ ਕੀਤੀ। ਦੇਖੋ ਜੀ, ਝੂਲੇ ਮਹਿਲ ਆਇਆ ਜੀ। ਇਹ ਉਹ ਦੀਵਾਰ ਆ ਜੀ ਜਿਹੜੀ ਹਿਲਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਬਾ ਜੀ ਨੇ ਦੱਸਿਆ ਇਹ ਜਿੰਨਾ ਬਾਰਡਰ ਜਿੰਨਾ ਬਾਰਡਰ ਬਣਿਆ ਜੀ ਇਹ ਗੁਰਦੁਆਰਾ ਸਾਹਿਬ ਦਾ, ਇਹ ਦੀਵਾਰ ਜਿਹੜੀ ਹੈਗੀ ਜੀ ਸਾਢੇ ਪੰਜ ਸੌ ਸਾਲ ਪੁਰਾਣੀ ਦੀਵਾਰ ਹੈ ਜੀ। ਇਹ ਬਾਬਾ ਜੀ ਦੇ ਸਮਿਆਂ ਦੀ ਦੀਵਾਰ ਆ ਵਾਹਿਗੁਰੂ ਜੀ। ਇਹ ਦੇਖੋ ਜੀ, ਮੈਂ ਬਾਬਾ ਜੀ ਨੂੰ ਹੁਣੇ ਪੁੱਛਿਆ ਤੇ ਬਾਬਾ ਜੀ ਨੇ ਦੱਸਿਆ ਕਿ ਇਹ ਜਿਹੜੀ ਇਹ ਜਿੰਨਾ ਵੀ ਬਾਰਡਰ ਬਣਿਆ ਇਹ ਗੁਰਦੁਆਰਾ ਸਾਹਿਬ ਦਾ, ਇਹ ਸਾਰਾ ਉਸ ਟਾਈਮ ਦਾ ਬਣਿਆ, ਸਾਢੇ ਕੁ ਪੰਜ ਸੌ ਸਾਲ ਪੁਰਾਣਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਪੁਰਾਣੀ, ਇਹ ਬਾਬਾ ਜੀ ਦੇ ਜ਼ਮਾਨੇ ਸਮੇਂ ਦੀ ਵਾਹਿਗੁਰੂ ਹੈ ਬਿਲਡਿੰਗ ਹੈ ਜੀ। ਬਾਬਾ ਜੀ ਨੇ ਆਪਣੇ ਇੱਥੇ ਆਪ ਬਾਬੇ ਨੇ ਖੜ੍ਹ ਕੇ ਸੇਵਾ ਕਰਵਾਈ ਹੈ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਦੇਖੋ ਜੀ, ਸੰਗਤ ਉੱਪਰ ਜਾ ਰਹੀ ਹੈ ਜੀ। ਇਹ ਬਾਬਾ ਜੀ ਉੱਪਰ ਬੈਠੇ ਨੇ ਜੀ, ਇਹ ਦੇਖੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਬਾ ਜੀ ਉੱਪਰ ਬੈਠੇ ਨੇ ਜੀ, ਇਹ ਦੇਖੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਸੰਗਤ ਉੱਪਰ ਜਾ ਰਹੀ ਹੈ ਜੀ, ਦੇਖੋ ਕਿੰਨੀ ਸੰਗਤ ਉੱਪਰ ਜਾ ਚੁੱਕੀ ਹੈ। ਤੇ ਦੇਖੋ ਜੀ, ਬਾਬਾ ਜੀ ਸੇਵਾ ਕਰਨ ਲੱਗੇ ਨੇ ਜੀ, ਇਹ ਦੇਖੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਸਤ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।